ਹਾਂਜੀ ਵੀਰੇ, ਕੀ ਹਾਲ ਚਾਲ ਨੇ? ਆਪਾਂ ਨੂੰ ਨਾ ਇੰਸਟਾਗ੍ਰਾਮ 'ਤੇ ਇੱਕ ਵੀਰੇ ਦਾ ਮੈਸੇਜ ਆਇਆ ਸੀਗਾ। ਉਹ ਪੁੱਛਦਾ ਸੀਗਾ ਵੀ ਵੀਰੇ, ਕਦੇ ਕਦੇ ਨਾ ਮੈਂ ਬਾਹਰੋਂ ਖਾ ਲੈਂਦਾ, ਵੀ ਕਈ ਵਾਰ ਘਰੇ ਨਹੀਂ ਹੁੰਦੇ, ਬਾਹਰ ਅੰਦਰ ਚਲੇ ਜਾਈਦਾ, ਉੱਥੇ ਜਾ ਕੇ ਬਾਹਰੋਂ ਖਾ ਲਈਦਾ, ਵੀ ਉਹਦੇ ਨੁਕਸਾਨ ਤਾਂ ਨਹੀਂ ਕੋਈ ਖਾਣ ਦੇ? ਵੀਰੇ, ਮੇਨ ਗੱਲ ਤਾਂ ਇਹ ਆ ਵੀ ਤੁਸੀਂ ਖਾਣਾ ਕਿੱਦਾਂ ਦਾ ਖਾਂਦੇ ਹੋ, ਠੀਕ ਹੈ, ਬਾਹਰੋਂ। ਜੇ ਤੁਸੀਂ ਪ੍ਰੋਸੈਸ ਫੂਡ ਖਾਂਦੇ ਹੋ, ਸਟੋਰ ਫੂਡ ਖਾਂਦੇ ਹੋ, ਫੇਰ ਤਾਂ ਉਹਨੂੰ ਉਹਨਾਂ ਦੇ ਤੁਹਾਨੂੰ ਬਹੁਤ ਸਾਰੇ ਨੁਕਸਾਨ ਹੋਣਗੇ, ਬੈਡ ਕੈਲਸਟ੍ਰੋਲ, ਬੈਡ ਕੈਲਰੀ, ਕਿਉਂਕਿ ਜਿਹੜਾ ਪ੍ਰੋਸੈਸ ਫੂਡ ਹੁੰਦਾ ਵਾ ਉਹ ਆਪਾਂ ਨੂੰ ਊਰਜਾ ਤਾਂ ਜ਼ਰੂਰ ਦਿੰਦਾ, ਪਰ ਨਿਊਟ੍ਰੀਸ਼ਨ ਕੋਈ ਨਹੀਂ ਦਿੰਦਾ ਹੈਗਾ। ਬਾਕੀ ਇਹ ਆ ਵੀ ਜਿਹੜਾ ਪ੍ਰੋਸੈਸ ਫੂਡ ਹੁੰਦਾ, ਆਪਾਂ ਨੂੰ ਨਹੀਂ ਪਤਾ ਉਹ ਕਦੋਂ ਦਾ ਬਣਿਆ ਹੋਇਆ ਵਾ, ਕਿੱਦਾਂ ਉਹਨੂੰ ਬਣਾਇਆ ਗਿਆ ਵਾ, ਕਿੱਦਾਂ ਦਾ ਉਹਦੇ 'ਚ ਆਇਲ ਯੂਜ਼ ਕੀਤਾ ਹੋਇਆ, ਠੀਕ ਆ। ਤਾਂ ਕਰਕੇ ਬਾਹਰਲਾ ਖਾਣਾ ਖਾਣ ਤੋਂ ਪਰਹੇਜ਼ ਹੀ ਕਰੋ। ਬਾ ਘਰੋਂ ਬਣਿਆ ਖਾਣਾ, ਜੇ ਤੁਸੀਂ ਬਾਹਰ ਵੀ ਜਾਂਦੇ ਹੋ ਤਾਂ ਘਰੋਂ ਬਣਾ ਕੇ ਨਾਲ ਆਪਣੇ ਕੈਰੀ ਕਰਕੇ ਲੈ ਕੇ ਜਾਓ ਮੀਲਸ, ਤਾਂ ਕਿ ਤੁਹਾਨੂੰ ਬਾਹਰੋਂ ਨਾ ਖਾਣਾ ਪਵੇ। ਕਿਉਂਕਿ ਜਿਹੜੀਆਂ ਪ੍ਰੋਸੈਸ ਫੂਡ ਹੁੰਦੇ ਆ ਨਾ, ਇਹ ਫਿਰ ਆਪਣੇ ਫੈਟ ਸਟੋਰ ਕਰ ਦਿੰਦੇ ਆ, ਕੈਲਸਟ੍ਰੋਲ ਬਣਾ ਦਿੰਦੀਆਂ, weight gain ਕਰ ਦਿੰਦੀਆਂ, ਫਿਰ ਤੁਹਾਨੂੰ ਉਹਨੂੰ ਮਤਲਬ ਮੇਨਟੇਨ ਕਰਨਾ ਅੱਗੇ ਜਾ ਕੇ ਬਹੁਤ ਔਖਾ ਹੋ ਜਾਂਦਾ। ਤਾਂ ਮੈਂ ਹੀ ਮੈਂ ਇਹੀ ਪ੍ਰੈਫਰ ਕਰੂੰਗਾ ਵੀ ਹਮੇਸ਼ਾ ਘਰੋਂ ਖਾਣਾ ਲੈ ਕੇ ਜਾਓ ਆਪਣਾ ਬਣਾ ਕੇ, ਤਾਂ ਤੁਹਾਨੂੰ ਬਾਹਰੋਂ ਖਾਣਾ ਨਾ ਪਵੇ। ਚਲੋ ਬਾਕੀ ਮਿਹਨਤ ਕਰਦੇ ਰਹੋ ਆਪਣੀ। ਤੁਹਾਡੇ ਸਵਾਲ ਦਾ ਇਹੀ ਜਵਾਬ ਸੀਗਾ। Thank you.